ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੜੈਕ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਗਾਂ ਬਾਈ ਦੀ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾ ਬਾਈ ਜਗਤਾਰ ਸਿੰਘ ਆ ਜੀ ਮੇਰਾ ਪਿੰਡ ਮੇਰਾ ਚੜੈਕ ਆ ਤੇ ਘਰ ਮੇਰਾ ਰਣੀਏ ਵਾਲੇ ਰੋਡ ਦੇ ਉੱਤੇ ਆ, ਸੜਕ ਦੇ ਉੱਪਰ।
ਠੀਕ ਆ ਜੀ, ਠੀਕ ਆ ਬਾਈ।
ਹਾਂਜੀ।
ਤੇ ਘਰੇਲੂ ਹੀ ਪਸ਼ੂ ਆ ਬਾਈ?
ਘਰੇਲੂ ਹੀ ਆ ਵੀਰੇ। ਹਾਂ, ਮੇਰੇ ਕੋਲ ਮੋਬਾਈਲ ਮੇਰਾ ਵੀਰੇ ਹੈਗਾ 8360308194।
ਮੋਬਾਈਲ ਨੰਬਰ ਦੱਸ ਦਿਓ ਜੀ। ਠੀਕ ਆ ਜੀ। ਤੇ ਕੀ ਡਿਟੇਲ ਆ, ਕਿੰਨਵੇਂ ਸੂਏ ਸੂੰਦੀ ਹੈ ਜੀ ਇਹ?
ਡਿਟੇਲ ਵੀਰੇ ਇਹਦੀ ਦੋ ਸੂਏ ਸੂਈ ਐ ਇਦੂੰ ਪਹਿਲਾਂ ਤੇ ਹੁਣ ਤੀਜੇ ਸੂਏ ਸੂਊਗੀ ਜੀ।
ਤੀਜੇ ਸੂਏ ਸੂੰਦੀ। ਕਿੰਨੇ ਦਿਨ ਲੈ ਜੂ ਜੀ?
ਵੀਰੇ ਦਿਨ ਇਹਦੇ ਪੂਰੇ ਹੀ ਆ ਤਕਰੀਬਨ ਤਕਰੀਬਨ, ਹੋ ਸਕਦਾ ਅੱਜ ਸੂ ਪਏ, ਹੋ ਸਕਦਾ ਕੱਲ ਨੂੰ ਸੂ ਪਏ।
ਠੀਕ ਆ ਜੀ।
ਹਾਂਜੀ।
ਤੇ ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਪਿਛਲੇ ਸੂਏ ਵੀਰੇ ਇਹਦਾ ਰਿਕਾਰਡ 26 ਤੋਂ 27 ਕਿਲੋ ਦਾ ਸੀਗਾ ਜੀ।
ਠੀਕ, ਐਗਤੀਅਰ ਜਾਊ ਪਲੱਸ ਬਾਈ?
ਹਾਂਜੀ, ਉਹ ਗਾਹ ਤਾਂ ਅਗਲੇ ਦੇ ਮਾਲਕਾਂ ਦੀ ਸੇਵਾ ਤੇ ਜਿਵੇਂ ਹੋਊਗਾ ਵੀ ਜਾਣੀ ਦੀ ਇੰਨਾ ਤਾਂ ਸੀ।
ਸੇਵਾ ਤੇ ਆ। ਤੇ ਸੀਮਨ ਕਿਹੜਾ ਲੱਗਿਆ ਬਾਈ?
ਸੀਮਨ ਵੀਰੇ ਇਹਨੂੰ 40 ਇੱਕ 16 ਲੱਗਾ ਜੀ ਡੈਨਮਾਰਕ।
ਰਿਕਾਰਡ ਹੈਗਾ ਜੀ ਆਪਣਾ?
ਹਾਂਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਤੀਜੇ ਸੂਏ ਸੂੰਦੀ ਆ ਜੀ, ਦਿਨ ਲਗਭਗ ਪੂਰੇ ਹੀ ਆ, ਹੋ ਸਕਦਾ ਸ਼ਾਮ ਨੂੰ ਸੂਪੇ, ਹੋ ਸਕਦਾ ਬਾਈ ਕਹਿੰਦਾ ਕੱਲ ਨੂੰ ਸੂਪੇ, ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ, ਕਈ ਵਾਰ ਇੱਕ ਦੋ ਦਿਨ ਵੱਧ ਵੀ ਲੈ ਜਾਂਦਾ। ਪਿਛਲੇ ਸੂਏ ਬਾਈ ਦੱਸਦਾ 26 ਲੀਟਰ ਆਪਣਾ ਚੋਇਆ ਵਾ, ਐਤੀਆਰ ਪਲੱਸ ਦੀ ਉਮੀਦ ਕਰਦੇ, ਬਾਕੀ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਤਿਆਰੀ ਕਰਮ ਵਾਲੀ ਦੀ ਬਹੁਤ ਚੰਗੀ ਆ। ਲਿਆ ਵੀਰ ਵਾਪਸ, ਥੋੜੀਆਂ ਜਿਹੀਆਂ ਭਲਾਂ ਕਰੀ ਬੈਠੀ ਆ ਇੱਕ ਸਾਈਡ ਤੇ, ਪੋਲੀ ਭਾਲੀ ਆ ਬਾਈ।
ਹਾਂਜੀ, ਪੋਲੀ ਵੀਰੇ, ਜਿੱਧਰ ਨੂੰ ਬਹਿ ਜਾਂਦੀ ਉੱਧਰ ਹੀ ਹੋ ਜਾਂਦੀ ਆ ਉਹ, ਫੁੱਲ ਹੋਈ ਆ।
ਠੀਕ ਆ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ, ਸੋਹਣੇ ਆ, ਗੈਪ ਤੇ ਲੱਗੇ, ਚਾਰੇ ਥਣ ਨਿਖੜਵੇਂ, ਚੈੱਕ ਕਰ ਸਕਦੇ ਹੋ ਤੁਸੀਂ। ਬਾਕੀ ਕੱਦ ਵਜਨ ਵਾਲੀ ਆ। ਬਾਈ ਦੱਸਦਾ ਪਿਛਲੇ ਸੂਏ ਦਾ 26 ਲੀਟਰ ਦਾ ਰਿਕਾਰਡ ਆ, ਐਤਕੀਂ ਦੁੱਧ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ। ਤੇ ਬਾਈ ਸੀਲ ਸਾਊ ਪੂਰੀ ਸੀ?
ਬਹੁਤ ਵੀਰੇ, ਬਹੁਤ ਜਾਣੀ ਸੀਲ ਸੂਲ ਵਾਲੇ ਦਾ ਕੋਈ ਚੱਕਰ ਹੀ ਨਹੀਂ।
ਠੀਕ ਆ।
ਆ ਤੁਹਾਨੂੰ ਥੱਲੇ ਬਹਿ ਕੇ ਵਿਖਾ ਦਿੰਨੇ ਆ।
ਸੀਲ ਸਾਊ ਕਰਮ ਵਾਲੀ ਪੂਰੀ ਆ, ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਸਕਦੇ ਹੋ, ਬਾਕੀ ਆ ਕੇ ਤਸੱਲੀ ਕਰ ਲਿਓ ਥਣਾਂ ਦੀ।
ਹਾਂਜੀ।
ਓਕੇ ਆ ਬਾਈ?
ਹਾਂਜੀ ਵੀਰੇ, ਜਮਾ ਆਪਦੀ ਅਗਲਾ ਫੁੱਲ ਤਸੱਲੀ ਕਰਕੇ ਜਾਵੇ, ਆਪਣਾ ਕਿਹੜਾ ਕੋਈ ਵਪਾਰ ਦਾ ਕੰਮ ਆ ਹਨਾ, ਵੀ ਆਪਣਾ ਘਰ ਦੀ ਹੈਗੀ ਆ।
ਠੀਕ ਆ ਜੀ, ਠੀਕ, ਸਹੀ ਗੱਲ ਆ ਜੀ। ਠੀਕ ਆ ਜੀ।
ਹਾਂਜੀ।
ਤੇ ਮੁੱਲ ਬਾਈ ਇਹਦਾ?
ਮੁੱਲ ਵੀਰੇ ਇਹਦਾ ਮੰਨ ਕੇ ਚੱਲੋ ਵੀ ਆਪਾਂ 90,000 ਦੇ ਵਿੱਚੋਂ ਬਸ ਮਾਨ ਤਾਨ ਕਰ ਦਿਆਂਗੇ ਜਿੰਨਾ ਕੁ ਛੋੜ ਛੱਪਾ ਹੋ ਸਕਿਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ।
ਮੁੱਲ ਬਾਈ ਕਹਿੰਦਾ 90,000 ਰੁਪਏ ਚੋਂ ਮਾਨ ਤਾਨ ਕਰ ਦਾਂਗੇ, ਜਿਹਨੂੰ ਜਚੂਗੀ ਨੰਬਰ ਸਕਰੀਨ ਤੇ ਚੱਲਦਾ ਰਹਿਣਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।